ਬਠਿੰਡਾ ਦਾ ਸਿਵਲ ਹਸਪਤਾਲ ਫੇਰ ਇੱਕ ਵਾਰ ਚਰਚਾ ਵਿੱਚ। ਲਗਾਤਾਰ ਬਠਿੰਡਾ ਦਾ ਸਿਵਲ ਹਸਪਤਾਲ ਚਰਚਾ ਦੇ ਵਿੱਚ ਤਾਂ ਆਉਂਦਾ ਹੈ, ਲੇਕਿਨ ਐਤਕੀ ਜਿਹੜਾ ਮਾਮਲਾ ਹੈ ਉਹ ਥੋੜਾ ਗੁੱਲ ਹੋ ਗਿਆ। ਗੁੱਲ ਕੀ ਸੀ ਮਾਮਲਾ, ਤੁਹਾਨੂੰ ਦੱਸ ਦਿੰਦਾ ਕਿ ਐਂਬੂਲੈਂਸ ਦੇ ਵਿੱਚ ਤੇਲ ਤਾਂ ਪੈਂਦਾ ਹੈ, ਲੇਕਿਨ ਐਂਬੂਲੈਂਸ ਕਿੱਥੇ ਨੇ? ਇੱਕ ਵਿਅਕਤੀ ਵੱਲੋਂ ਜਦ ਇਸ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਵੱਲ ਕੰਪਲੇਂਟ ਕੀਤੀ ਗਈ ਤਾਂ ਘੁਟਾਲਾ ਜਿਹੜਾ ਉਹ ਸਾਹਮਣੇ ਆਇਆ, ਜਿਸ ਨੂੰ ਵੇਖਦੇ ਹੋਏ ਅੱਜ ਸਿਵਲ ਹਸਪਤਾਲ ਦੇ ਤਿੰਨ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਹਾਂ, ਬਿਲਕੁਲ ਸੱਚ ਗੱਲ ਹੈ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਜਿਹਦੇ ਵਿੱਚ ਐਸਐਮਓ ਤੋਂ ਲੈ ਕੇ ਦੋ ਜਿਹੜੇ ਮੁਲਾਜ਼ਮ ਨੇ ਉਹ ਵੀ ਸਸਪੈਂਡ ਕੀਤੇ ਗਏ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡਿਪਟੀ ਡਾਇਰੈਕਟਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਕਿ ਡਿਪਟੀ ਡਾਇਰੈਕਟਰ ਕੀ ਕਹਿੰਦੇ ਨੇ। ਹਾਂ।
ਘਪਲਾ ਹੋਇਆ ਜੀ, ਉਹਦੀ ਸ਼ਿਕਾਇਤ ਹੋਈ ਹੈ ਵੀ ਇਸ ਨਾਲ ਜਾਂਚ ਕੀਤੀ ਜਾ ਰਹੀ ਹੈ। ਉਸ ਸੰਬੰਧੀ ਤੁਹਾਡੇ ਵੱਲੋਂ, ਤੁਹਾਡੇ ਵਿਭਾਗ ਵੱਲੋਂ ਕੋਈ ਐਕਸ਼ਨ ਲਿਆ ਗਿਆ ਹੈਗਾ?
ਹਾਂਜੀ, ਉਹ ਮੇਰੇ ਵੀ ਧਿਆਨ 'ਚ ਆਇਆ ਕਿ ਜਿਹੜੇ ਇੱਕ ਸਾਡੇ ਫੁੱਲਾਂ ਵਾਲੇ ਐਸਐਮਓ ਸਾਹਿਬ ਸੀਗੇ ਔਰ ਦੋ ਮੁਲਾਜ਼ਮ ਹੋਰ ਸੀ ਜਿਹੜੇ ਉਹਨਾਂ ਦੇ ਸਪੋਰਟ ਸਟਾਫ ਦੇ, ਉਹਨਾਂ ਨੂੰ 28/6 ਤੋਂ ਸਸਪੈਂਡ ਕਰਕੇ ਉਹਨਾਂ ਦਾ ਹੈੱਡਕੁਆਟਰ ਚੰਡੀਗੜ੍ਹ ਬਣਾਤਾ।
ਸਰ, ਨਾਮ ਦੱਸੋਗੇ ਪਲੀਜ਼ ਉਹਨਾਂ ਦੇ?
ਉਹਨਾਂ ਦਾ ਨਾਮ ਐਸਐਮਓ ਡਾਕਟਰ ਗੁਰਮੇਲ ਸਿੰਘ ਸੀਗੇ, ਇੱਕ ਸ਼ੀਨੂ ਜੀ ਹੈ ਔਰ ਇੱਕ ਸਰਦਾਰ ਜਗਜੀਤ ਸਿੰਘ ਜੀ।
ਅੱਛਾ, ਦੋਸ਼ ਕੀ ਲੱਗੇ ਆ ਜੀ ਇਹਨਾਂ ਤੇ ਜ਼ਿਆਦਾ ਜਿਹੜਾ?
ਤੇਲ ਦੇ ਵਿੱਚ ਕੋਈ ਗੱਡੀਆਂ ਜਿਹੜਾ ਤੇਲ ਸੀਗਾ ਉਹਦੇ ਵਿੱਚ ਕੁਝ ਗੜਬੜ ਪਾਈ ਗਈ ਹੈ।
ਅੱਛਾ, ਕੁੱਲ ਕਿੰਨੀਆਂ ਗੱਡੀਆਂ ਨੇ?
ਉਹਨਾਂ ਨੇ ਮੈਨੂੰ ਮੈਂ ਇਨਕੁਆਇਰੀ ਨਹੀਂ ਪੜ੍ਹੀ ਹੈ।
ਅੱਛਾ, ਠੀਕ ਹੈ, thank you.
ਇਸ ਸਾਰੇ ਮਾਮਲੇ ਬਾਰੇ ਜਦੋਂ ਸ਼ਿਕਾਇਤਕਰਤਾ ਨੂੰ ਪੁੱਛਿਆ ਗਿਆ ਤਾਂ ਉਸ ਵੱਲੋਂ ਕੀ ਜਵਾਬ ਦਿੱਤਾ, ਆਓ ਉਹ ਵੀ ਸੁਣਦੇ ਹਾਂ। ਲੇਕਿਨ ਸ਼ਿਕਾਇਤਕਰਤਾ ਵੱਲੋਂ ਕਾਫੀ ਗੱਲਾਂ ਨੇ ਜਿਹੜੀਆਂ ਉਹ ਗੋਲਮਲ ਕਰਕੇ ਵੀ ਦੱਸੀਆਂ ਗਈਆਂ ਤੇ ਉਸ ਨੇ ਦੱਸਿਆ ਕਿ ਸਰਕਾਰੀ ਹਸਪਤਾਲ ਵਿੱਚ ਪਰਚੀ ਕੱਟਣ ਦਾ ਵੀ ਇੱਕ ਘਪਲਾ ਹੈ।
ਕੀ ਕਹਿਣਾ ਚਾਹੁੰਦੇ ਜਿਹੜੀ ਸ਼ਿਕਾਇਤ ਕੀਤੀ ਹੈ?
ਮੇਰਾ ਨਾਮ ਹਰਤੇਜ ਭੁੱਲਰ, ਪਿੰਡ ਘੁੱਦਾ ਜੀ। ਆਮ ਆਦਮੀ ਪਾਰਟੀ ਦਾ ਮੈਂ ਸੀਨੀਅਰ ਆਗੂ ਹਾਂ ਬਠਿੰਡਾ ਦਿਹਾਤੀ ਦਾ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੀ ਸੋਚ ਨਾਲ ਅਸੀਂ ਜੁੜੇ ਹੋਏ ਹਾਂ। ਉਹ ਜਿਹੜੀ ਜ਼ੀਰੋ ਟੋਲਰੈਂਸ ਨੀਤੀ ਆ, ਉਹ ਤੇ ਅਸੀਂ ਪਹਿਰਾ ਦੇ ਰਹੇ ਹਾਂ ਕਰਪਸ਼ਨ ਦੇ ਖਿਲਾਫ।
ਅੱਛਾ, ਕੀ ਸ਼ਿਕਾਇਤ ਕੀਤੀ ਹੈ ਤੁਹਾਡੇ?
ਸ਼ਿਕਾਇਤ ਸਰ, ਇੱਕ ਡੀਜ਼ਲ ਘਪਲਾ ਸੀ ਸਿਵਲ ਹਸਪਤਾਲ ਬਠਿੰਡਾ, ਜਿਹੜਾ ਐਸਐਮਓ ਸੀ, ਸੀਨੀਅਰ ਮੈਡੀਕਲ ਅਫਸਰ ਡਾਕਟਰ ਗੁਰਮੇਲ ਸਿੰਘ, ਉਹਨਾਂ ਵੱਲੋਂ ਵੱਡੇ ਪੱਧਰ ਤੇ ਡੀਜ਼ਲ ਘਪਲਾ ਕੀਤਾ ਗਿਆ ਸੀ, ਜਿਹਦੀ ਸ਼ਿਕਾਇਤ ਅਸੀਂ ਮਾਨਯੋਗ ਸਿਹਤ ਮੰਤਰੀ ਨੂੰ 2 ਅਪ੍ਰੈਲ ਨੂੰ ਕੀਤੀ ਸੀ। ਹਾਂਜੀ ਸਰ।
ਕੀ ਐਕਸ਼ਨ ਹੋਇਆ ਉਸ ਤੇ?
ਸਰ ਦੇਖੋ, 3 ਮਹੀਨੇ ਬੀਤ ਜਾਣ ਤੋਂ ਬਾਅਦ ਵੀ, ਠੀਕ ਹੈ ਜੀ, ਸਿਹਤ ਵਿਭਾਗ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਠੀਕ ਹੈ ਜੀ। ਕੱਲ ਮੇਰੀ ਬਾਈਟ ਹੋਈ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦਾ ਨਾਮ ਲਿੱਤਾ, ਠੀਕ ਹੈ ਜੀ, ਉਸ ਤੋਂ ਬਾਅਦ ਹੁਣ ਕਿ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਕਹਿੰਦੇ ਆ ਵੀ ਡਾਕਟਰ ਗੁਰਮੇਲ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਠੀਕ ਹੈ ਜੀ। ਪਰ ਵਿਜੀਲੈਂਸ ਟੀਮ ਵੱਲੋਂ ਮਿੰਟੋ ਮਿੰਟੀ ਸਰ, ਜਦੋਂ ਮੈਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ 1/5 ਨੂੰ, ਉਹਨਾਂ ਵੱਲੋਂ ਨਾਲ ਦੀ ਨਾਲ ਸ਼ੁਰੂਆਤ ਕਰਤੀ ਜਾਂਚ ਦੀ।
ਅੱਛਾ, ਹੁਣ ਕੀ ਸਾਹਮਣੇ ਆਇਆ, ਤੁਹਾਨੂੰ ਕੀ ਲੱਗਿਆ, ਜਾਂਚ ਸਹੀ ਦਿਸ਼ਾ ਜਾ ਰਹੀ ਹੈ?
ਜਾਂਚ ਸਰ, ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ, ਮੈਂ ਤਾਂ ਉਦੋਂ ਪਤਾ ਲੱਗੂ। ਵੱਡੇ ਘਟਾਲੇ ਆ, ਕੋਈ ਮਾੜੇ ਮੋਟੇ ਘਟਾਲੇ ਨਹੀਂ, ਇਕੱਲੇ ਡੀਜ਼ਲ ਦੇ ਵਿੱਚ ਨਹੀਂ, ਇਹ ਤੇ ਜਿਹੜੀਆਂ ਰਸੀਦਾਂ ਕੱਟੀਆਂ ਗਈਆਂ ਰਿਸੈਪਸ਼ਨ ਤੇ, ਉਹਨਾਂ ਦੇ ਵਿੱਚ ਵੀ ਵੱਡੇ ਘਟਾਲੇ ਹੋਏ ਆ।
ਅੱਛਾ, ਇਹ ਕਿਹੜੇ ਹਸਪੀਟਲ ਦਾ ਮਾਮਲਾ ਹੈ?
ਸਿਵਲ ਹਸਪਤਾਲ ਬਠਿੰਡਾ।
ਸਿਵਲ
ਹਾਂਜੀ, ਇੱਕ ਮੈਂ ਤੁਹਾਡੇ ਜਰੀਏ ਹੋਰ ਕਹਿਣਾ ਚਾਹੁੰਦਾ ਸਰ ਵੀ ਕਈ ਇੱਥੇ ਸਿਵਲ ਸਰਜਨ ਤੇ ਆਖੀ ਨੇ ਸਿਵਲ ਸਰਜਨ ਨੇ ਖਣੀ ਕੀਤਾ ਹੋਣਾ, ਪਹਿਲਾਂ ਪਤਾ ਨਹੀਂ ਸੀ ਕਈਆਂ ਨੂੰ ਵੀ ਕੀ ਕਿਹੜੇ ਐਸਐਮਓ ਨੇ ਕੀਤੇ ਆ। ਕਈ ਹੁਣ ਜਿਹੜੇ ਜਿਹਨਾਂ ਕੋਲ ਚਾਰਜ ਐਸਐਮਓ ਦਾ, ਉਹਨਾਂ ਨੂੰ ਆਖੀਂਦੇ ਆ। ਮੈਂ ਤੁਹਾਨੂੰ ਦੱਸ ਦਿਆਂ, ਇਹ ਘਪਲਾ 28/8/2024 ਤੋਂ 30 ਅਪ੍ਰੈਲ ਤੱਕ ਹੀ ਕੀਤੇ ਗਏ ਆ।
ਠੀਕ ਹੈ।
ਹਾਂਜੀ।
ਤੇ ਕੀ ਲੱਗਦਾ, ਅੱਜ ਤੁਹਾਡੇ ਬਿਆਨ ਦਰਜ ਕੀਤਾ ਵੀ
ਵਿਜੀਲੈਂਸ ਦੇ ਬਿਆਨ ਪਹਿਲਾਂ ਤੋਂ ਹੀ ਦਰਜ ਹੋਏ ਹੋਏ ਸਰ, ਜਾਂਚ ਚੱਲੀ ਜਾਂਦੀ ਹੈ ਸਰ। ਹਾਂਜੀ, 10 ਦਿਨ ਪਹਿਲਾਂ ਜਾਂਚ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਵਿਜੀਲੈਂਸ ਦੇ ਜਿਹੜੇ ਐਸਐਸਪੀ ਕਪਲਦੇਵ ਵਿਜੇ, ਡੀਐਸਪੀ ਕੁਲਵੰਤ ਸਿੰਘ ਜੀ, ਡੀਐਸਪੀ ਸੰਦੀਪ ਸਿੰਘ ਜੀ ਤੇ ਮੈਡਮ ਰਾਜਨਦੀਪ ਕੌਰ ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਵੀ ਕਿਵੇਂ ਕਰਨਾ ਜੀ, ਉਹ ਆਪਣੇ ਆਪ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ।
ਅੱਜ ਤੁਸੀਂ ਸਿਵਲ ਹਸਪੀਟਲ ਪਹੁੰਚੇ ਸੀ, ਇੱਥੇ ਕਿਵੇਂ ਪਹੁੰਚੇ ਸੀਗੇ ਤੁਸੀਂ ਅੱਜ?
ਸਰ, ਇੱਥੇ ਤਾਂ ਮੇਰੇ ਕੋਈ ਬਾਈਟ ਲੈਣ ਵਾਸਤੇ ਆਉਣਾ ਸੀ ਚੈਨਲ ਨੇ ਤੇ ਥੋੜ੍ਹਾ ਜਿਹਾ ਮੈਨੂੰ ਰਿਕਾਰਡ ਰਹਿੰਦਾ ਸੀ, ਉਹ ਰਿਕਾਰਡ ਲੈਣ ਵਾਸਤੇ ਪਹੁੰਚੇ ਸੀ। ਤੇ ਬਾਕੀ ਸਰ, ਸਾਡੇ ਕੋਲ ਰਿਕਾਰਡ ਸਾਰਾ ਹੈਗਾ।